ਹਾਂਜੀ ਹੋਰ ਕੀ ਹਾਲ ਹੈ ਜਟੋ ਸਸੀ ਗਾਲ ਸਾਰੇ ਵੀਰਾਂ ਨੂੰ ਇੱਕ ਨਾ ਗੱਲ ਕਲੀਅਰ ਆਪਣੀ ਕਰਨੀ ਬਣਦੀ ਆ ਅਸਲ ਵਿੱਚ ਆਪਾਂ ਜਦੋਂ ਇਸ ਸਮਾਜ ਦੇ ਵਿੱਚ ਵਿਚਰ ਰਹੇ ਹੁੰਨੇ ਆ ਨਾ ਸਾਡੀ ਧੌੜ ਲੱਗੀ ਹੁੰਦੀ ਆ ਪੈਸਾ ਕਮਾਉਣ ਦੀ ਠੀਕ ਆ ਕਮਾਉਣਾ ਚਾਹੀਦਾ ਮਿਹਨਤ ਕਰਨਾ ਚਾਹੀਦਾ ਇਹ ਵੋ ਤੇ ਉਹਦੇ ਨਾਲ ਨਾਲ ਆਪਾਂ ਪਤਾ ਕਿਹੜੀ ਚੀਜ਼ ਵੇਖਦੇ ਆ ਅਸਲ ਵਿੱਚ ਵੀ ਸਾਡਾ ਭੈਣ ਭਰਾ ਕੋਈ ਅੱਗੇ ਨਾ ਲੰਘ ਜੇ ਸਾਡਾ ਕੋ ਰਿਸ਼ਤੇਦਾਰ ਨਾ ਕਿੰਨਾਂਗੇ ਜੀ ਸਾਡਾ ਵੀ ਯਾਰ ਦੋਸਤ ਨਾ ਲੱਗੇ ਅੱਗੇ ਨਾ ਲੱਗੇ ਜੀ ਸਾਡਾ ਦਿਮਾਗ ਇੱਥੇ ਟਿਕ ਗਿਆ ਸੱਚ ਹੁਣ ਮੈਨੂੰ ਇਹ ਦੱਸੋ ਕਦੀ ਮੈਨੂੰ ਵੀ ਹੁੰਦਾ ਹੋਊਗਾ ਤੁਹਾਡੇ ਅਗੂ ਮੈਂ ਇਹ ਨਹੀਂ ਕਹਿੰਦਾ ਮੈਨੂੰ ਨਹੀਂ ਹੁੰਦਾ ਹੋਊਗਾ ਮੈਨੂੰ ਵੀ ਹੁੰਦਾ ਹੋਊਗਾ ਮੈਂ ਗੱਲ ਜਿਹੜੀ ਸਹੀ ਉਹ ਕਰਨ ਲੱਗਾ ਆਪਣੀ ਰਿਸ਼ਤੇਦਾਰੀ ਨੂੰ ਜਦੋਂ ਆਪਾਂ ਝਾਤ ਮਾਰਦੇ ਆਂ ਕਿੰਨੇ ਸੋਦੀ ਰੋਟੀ ਖਾ ਰਹੇ ਆ ਕਿੰਨੇ ਔਖੇ ਆ ਕਿੰਨੇ ਸੁੱਖੇ ਆ ਕਿੰਨੇ ਯੇ ਉਹ ਆਪਣਾ ਦਿਮਾਗ ਉੱਥੇ ਟਿਕ ਗਿਆ ਆਪਣਾ ਸੱਜਣ ਦਾ ਜਿੱਤੇ ਗਿਆ ਆਪਣਾ ਪਿੰਡ ਪ੍ਰਤੀ ਟਿਕਿਆ ਜਿਹੜੇ ਜਿਹੜੇ ਦਾਇਰੇ ਚ ਰਹਿ ਰਹੇ ਮਤਲਬ ਕਦੀ ਇਹ ਸੋਚਿਆ ਪਈ ਮੈਂ ਇਸ ਸ਼ਹਿਰ ਚ ਰਹਿ ਰਿਹਾ ਵਾਂ ਮੰਨ ਲਓ ਮੈਂ ਮਲਚਬਾਹ ਰਹਿ ਰਿਹਾ ਤਰਨਤਾਰ ਚ ਕਰੋੜਾਪਤੀ ਬੰਦੇ ਬੈਠੇ ਅਮਰ ਸੱਚ ਬੈਠੇ ਸਾਰੀ ਦੁਨੀਆ ਤੇ ਬੈਠੇ ਉਹਨਾਂ ਦੀ ਪਰੇਸ਼ਾਨੀ ਨਹੀਂ ਮਿਲਉਂਦੀ ਜਿੱਥੇ ਮਰਜੀ ਚੱਲ ਜਾਂ। ਹਜ਼ਾਰਾਂ ਚ ਲੱਖਾਂ ਚੱਲ ਜਾਂਣ ਕਰੋਨਾ ਚ ਅਰਬਾਂ ਚੱਲ ਜਾਂਣ ਖਰਬਾਂ ਚੱਲ ਜਾਂਣ ਉਹਨਾਂ ਦੀ ਕੋਈ ਪ੍ਰੋਬਲਮ ਨਹੀਂ। ਪ੍ਰੋਬਲਮ ਪਤਾ ਕਿੱਥੇ ਆੜ ਕੇ ਅੜਦੀ ਹੈ। ਸਾਡਾ ਬੰਦਾ ਕਿਵੇਂ ਅਕੀ ਚਲ ਗਿਆ। ਉਹ ਸਾਡਾ ਰਿਸ਼ਤੇਦਾਰ ਸੀ। ਉਹ ਸਾਡਾ ਯਾਰ ਦੋਸਤ ਸੀ। ਇਹ ਕਿਤਰਾ ਕਿ ਚਲ ਗਿਆ। ਸਾਡੇ ਪਿੰਡ ਦਾ ਸੀ। ਸਾਡੇ ਲੱਗੀ ਬਨੇਦਾ ਸੀ ਸਾਡੇ ਨਾਲ ਰਹਿੰਦਾ ਸੀ ਸਾਡੇ ਨਾਲ ਖੇਡਦਾ ਸੀ ਸਾਡੇ ਨਾਲ ਪੜਦਾ ਸੀ ਸਾਡੇ ਨਾਲ ਖਾਂਦਾ ਪੀਂਦਾ ਸੀ ਉਹ ਬੰਦਾ ਇੱਕ ਤਰ੍ਹਾਂ ਅੱਗੇ ਚੱਲ ਗਿਆ ਸਾਡੀ ਪ੍ਰੋਬਲਮ ਇੱਥੇ ਅੜ ਗਈ ਆ ਕਿ ਦੇਖ ਲਓ ਕੋਈ ਵੀ ਕਿਸੇ ਸ਼ਹਿਰ ਨੂੰ ਨਿਗਾ ਮਾਰੋ ਛਰ ਕੀ ਇੱਥੇ ਲੱਗੇ ਨਿਗਾ ਮਾਰ ਲਓ ਚ 5 10 ਘਰ ਛੱਡ ਕੇ ਆਪਦੇ ਨਿਗਾ ਮਾਰ ਲਓ ਕਿ ਉਹ ਕਰੋੜਾਪਤੀ ਬੰਦਾ ਵਾ ਤੁਹਾਡੇ ਇੱਥੇ ਘਰ ਤੋਂ 10 ਘਰ ਪਰਾਂ ਕਾਨੂੰਦੀ ਕੋਈ ਪਰੇਸ਼ਾਨੀ ਨਹੀਂ ਪਰੇਸ਼ਾਨੀ ਤਾਂ ਤੁਹਾਡੀ ਇੱਥੇ ਆ ਕੇ ਅੜ ਗਈ ਹਾਂ ਕਿ ਸਾਡਾ ਬੰਦਾ ਅੱਗੇ ਚਲ ਗਿਆ ਰਟਾ ਇੱਥੇ ਪੈ ਗਿਆ ਇੱਥੇ ਕਾਣੀ ਵਿਗੜਦੀ ਸਾਰੀ ਆ ਕੇ ਅਸਲ ਜਿੱਦਨ ਆਪਣੇ ਇਹ ਦਿਮਾਗ ਚ ਬਹਿ ਗਈ ਨਾ ਕਿ ਜੇ ਕੋਈ ਸਾਡਾ ਆਪਣਾ ਅੱਗੇ ਵਧਨ ਦਿਆ ਬਦੀ ਵਧੀਆ ਗੱਲ ਸਾਨੂੰ ਕੱਲ ਨੂੰ ਫਾਇਦਾ ਹੋ ਗਾਦਾ ਪੈਸੇ ਜਗੇ ਉਹ ਰਿਸ਼ਤੇ ਅੱਗੇ ਜਾਂਦਾ ਫਾਇਦਾ ਹੋਊਗਾ ਪਰ ਇਹਦੇ ਉਲਟ ਵੀ ਹੈਗਾ ਨਾ ਅਸਲ 'ਚ ਆਪਾਂ ਇੱਥੇ ਖਸਗੀ ਨਾ ਕੜਕੀ ਇੱਥੇ ਦੋ ਮਨੀ ਪਸਦੀ ਆ ਕਈਆਂ ਥਾਵਾਂ ਤੇ ਇਹ ਹੋ ਰਿਹਾ ਵਾ ਕਿ ਇਹ ਤਾਂ ਹੀ ਗਾਂ ਇਹ ਬਲਬਲਾਇਆ ਨਿਕਲ ਡਿਆ ਕਈ ਆਪਣੇਆਂ ਚੋਂ ਅੱਗੇ ਵੱਜ ਜਾਂਦੇ ਆ ਤੇ ਜਿਹੜੇ ਪਿੱਛੇ ਰਹਿ ਜਾਂਦੇ ਆ ਉਹ ਜੈਸੀ ਕਰਨ ਦੇ ਉਹਦੇ ਨਾਲ ਵੀ ਕਿਉਂ ਅੱਗੇ ਵਧ ਗਿਆ ਕਿੱਥੇ ਚਲ ਗਿਆ ਗੱਡੀਆਂ ਕੋਠੀਆਂ ਇਹ ਉਹ ਵਹਿਰਾ ਵਗੈਰਾ ਕਿਉਂ ਇਦਕ ਹੋ ਗਿਆ ਇਹ ਤਾਂ ਮਰਿਆ ਚੰਗਾ ਦੀ ਮਰਜ਼ੀ ਕਰੇ ਇਦਾਂ ਉਦਾਂ ਕਈ ਕੁਝ ਕਰਦੇ ਹੋਣਗੇ ਤੇ ਇੱਕ ਉਹ ਬੰਦੇ ਆ ਜਿਹੜੇ ਆਪਣੇ ਜੋ ਅੱਗੇ ਨਿਕਲਦੇ ਆ ਉਹ ਮੁੜ ਕੇ ਦੂਜਿਆਂ ਨੂੰ ਲੱਤਾਂ ਛਾੜਦੇ ਦੂਜਿਆਂ ਨੂੰ ਨੀਵਾ ਵਿਖਾਉਂਦੇ ਆ ਇੱਥੇ ਗੇਮ ਖਰਾਬ ਹੁੰਦੀ ਏ ਸਾਰੀ ਮੈਂ ਇਹਦਾ ਫੈਸਲਾ ਕੀ ਕਰਾਂ ਕੀ ਦੇ ਆਕੇ ਮੈਂ ਬੋਲਾਂ ਤੂੰ ਹੀ ਬੋਲੋ ਤੁਹਾਨੂੰ ਜ਼ਿਆਦਾ ਸਿਆਣੇ ਤੋਈ ਮੈਂ ਤਾਂ ਕਿ ਮੇਰਾ ਵੀ ਇੰਨਾ ਕੀ ਆ ਤੁਹਾਡੇ ਦਿੱਤਲੋ ਆਪਣਾ ਮੈਦਾਨ ਵੀ ਜਿਹੜਾ ਤੁਹਾਡੇ ਚ ਰਹਿ ਕੇ ਆਪਣੇ ਚ ਰਹਿ ਕੇ ਅੱਗੇ ਵਧ ਗਿਆ ਉਹਦਾ ਫਰਜ਼ ਬਣਦਾ ਵੀ ਪਿਛਲਿਆਂ ਦੀ ਬਾਹ ਫੜੇ ਦੇ ਆਜੋ ਜੇਟੋ ਆਓ ਆਪਾਂ ਸਾਰੇ ਉੱਥੇ ਰਹੀ ਜਲੀਏ ਮੈਂ ਇਹਨਾਂ ਵਿਆਂ ਤੋਂ ਕੀ ਜਿਹੜਾ ਜਿੰਨਾਂ ਨਾਲ ਮੈਂ ਸਾਰੀ ਜ਼ਿੰਦਗੀ ਬਤਾਈ ਆ ਨਿਕੰਡਾ ਖੇਡਿਆ ਮੱਲਿਆ ਤੁਸੀਂ ਸਾਰੇ ਉੱਥੇ ਹੋਗੇ ਤੇ ਮੈਨੂੰ ਤੁਹਾਡੇ ਨਾਲ ਹੀ ਮਜ਼ਾ ਵਾ ਜੇ ਉਹਦੇ ਦਿਮਾਗ 'ਚ ਇਹ ਸੋਚਿਆ ਕਿ ਜਦੋਂ ਦੇ ਅਸੀਂ ਸ਼ਰ ਟੋਟ ਰਿਸ਼ਤੇਦਾਰੀ ਸੋਰ ਪਿੰਡ ਵਾਲੇ ਸੱਜਣ ਮਿੱਤਰ ਮੈਂ ਉਹਨਾਂ ਨੂੰ ਸਾਰਿਆਂ ਨੂੰ ਚੁੱਕ ਕੇ ਉੱਥੇ ਲੈ ਜਾਂ ਜਿੱਥੇ ਮੈਂ ਮੰਨ ਲਓ ਕੋਈ ਸਵਰਗ ਵਾਲੀ ਧਰਤੀ ਤੇ ਬੈਠਾਂ ਤੇ ਆਜੋ ਯਾਰ ਆਪਾਂ ਉੱਥੇ ਖੇਡੀਏ ਹੈ ਆਪਾਂ ਤਾਂ ਹੀ ਖੇਤਰੋ ਖੇਤਰੀ ਹੋਈਏ ਕਈ ਗੱਲਾਂ ਤੇ ਜਦੋਂ ਉਹ ਬੰਦੇ ਅੱਗੇ ਚੱਲ ਜਾਂਦੇ ਆ ਤੇ ਉਹ ਲਟਾੜਦੇ ਪਿਛਲੇ ਨੂੰ ਇਹ ਨਹੀਂ ਹੋਣਾ ਚਾਹੀਦਾ ਉਹ ਮਾੜੀਆਂ ਗੱਲਾਂ ਤੇ ਹੁਣ ਹਰ ਬੰਦੇ ਦੀ ਸੋਚ ਰਲਣੀ ਨਹੀਂ ਤੇ ਮੇਰੀ ਕਿ ਚਲੋ ਮੇਰੀ ਸੋਚ ਨੂੰ ਛਡੋ ਮੇਰੀ ਸੋਚ ਦਾ ਨਹੀਂ ਸਮਝ ਲੱਗਣੀ ਕਿ ਯੋ ਤੇ ਇਸ ਤਰ੍ਹਾਂ ਹੀ ਕਹੀ ਨਾ ਮੈਂ ਸ਼ੁਰੂ ਤੋਂ ਅੱਜ ਤੱਕ ਇੱਥੇ ਇੱਕ ਇੱਕ ਹੋਰ ਗੱਲ ਕਲੀਅਰ ਕਰਨੀ ਆ ਮੇਰੀ ਸ਼ੁਰੂਆਤ ਹੁੰਦੀ ਆ ਐ ਐ ਕਾਨਵੀਡਰ ਚਟਾਕ ਬਾ স্টੂਡੀਓ ਨਿੱਕਾ ਦਾ ਬਾਜਾ ਹੀ ਫਿਰ ਗੁਰਬਾਜ ਸਿੰਘ ਬਾਜਾ ਗੁਰਬਾਜ ਸਿੰਘ ਕਲਾਸਾਂ ਤੋਂ ਲੈ ਕੇ ਅੱਜ ਤੱਕ ਪਹਿਲੀ ਜਮਾਤ ਚੜ੍ਹਦੀ ਕਲਾ ਤੇ ਸ਼ੁਰੂ ਤੋਂ ਆਪਣੀ ਪਿੱਠਾ ਪੜੀ ਆ ਜਿਹਨੂੰ ਤੁਸੀਂ ਕੀ ਕਹਿੰਦੇ ਨੇ ਮੈਨਵਾ ਮੈਨਵਾ ਮਿਰਚ ਹੰਕਾਰ ਬੜਾ ਜੀ ਓਏ ਮਿਰਚ ਈਗੋ ਆ ਹੰਕਾਰ ਆ ਇਹ ਆ ਉਹ ਉਹ ਮੈਂ ਪਤਾ ਮੈਂ ਨਹੀਂ ਆਪਣੇ ਨਾਲ ਉੱਤ ਡਾ ਕਰਕੇ ਇਹਨਾਂ ਤੁਸੀਂ ਜਿਹੜੀ ਚੀਜ਼ ਨੂੰ ਮੰਨਦੇ ਮੈਂ ਨਹੀਂ ਮੰਨਦਾ ਇਹਨੂੰ ਵੀ ਮੇਰੇ ਅੰਦਰ ਕੋਈ ਈਗੋ ਆ ਮੇਰੇ ਅੰਦਰ ਹੰਕਾਰ ਆ ਮੇਰੇ ਅੰਦਰ ਜੇ ਰਤਬਾ ਆ ਛੋਟੇ ਵੀਰ ਨੇ ਤੇ ਹੁਣ ਦੱਸਿਆ ਨਾ ਤੁਹਾਨੂੰ ਇਹ ਹੰਕਾਰ ਨਹੀਂ ਆ ਰਤਬਾ ਮੂਸੇ ਵਾਲੇ ਦਾ ਇਹਨੂੰ ਤੇ ਜੇ 5 ਸਾਲ ਹੋ ਗਏ ਨਾ ਛੋਟੇ ਵੀਰ ਨੇ ਦੱਸੇ ਨੂੰ ਮੈਂ ਤਾਂ 30 ਸਾਲ ਤੋਂ ਪਹਿਲਾਂ ਵੀ ਰੌਲਾ ਪਾ ਚੁੱਕਾ ਹਾਂ ਇਹ ਬਾਜ਼ ਸਟੂਡੀਓ ਹਾਂ ਮੇਰੇ ਉਹ ਛੋਟੇ ਵੀਰ ਨੇ ਮੇਰੇ ਛੋਟਾ ਕੇ ਵੱਡਾ ਚਲੋ ਭਰਾਵਾ ਆਪਣਾ ਰਾਮ ਮੈਡੀਕਲ ਸਟੂਡ ਸੋਰਸਿੰਗ ਆ ਉੱਥੇ ਵੀਡੀਓ ਪਈ ਸੁਣ ਲਿਓ ਉਹਨੇ ਕਹਾ ਬਾਜ਼ ਇੱਕ ਬ੍ਰਾਂਡ ਬਾਜ ਇੱਕ ਬ੍ਰਾਂਡ ਆ ਬਣ ਗਿਆ ਬ੍ਰਾਂਡ ਉਹਦੀ ਮਿਹਨਤ ਬਣਾਤਾ ਉਹਨੂੰ ਉਹਦੀ ਲਗਨ ਨੇ ਬਣਾਤਾ ਉਹ ਬ੍ਰਾਂਡ ਅੱਜ ਕੱਲ ਤਾਂ ਮੈਨਾਂ ਵੀ ਇਹ ਤੁਹੀਂ ਇਹ ਗੱਲ ਮੰਨਣੀ ਆ ਵੀ ਬਾਜ ਹੰਕਾਰ ਕਰਦਾ ਮੈਂ ਹੰਕਾਰਿਆ ਹੀ ਹੰਕਾਰਿਆ ਸੋ ਮਾਰਿਆ ਜਿਹੜੇ ਹੰਕਾਰ ਨਹੀਂ ਕਰਦੇ ਮਰਦੇ ਨਹੀਂ ਇਹ ਜਿਹੀਆਂ ਗੱਲਾਂ ਝੂਠੀਆਂ ਹੀ ਆ ਨਾ ਖੱਚੀਆਂ ਵਾਲੀਆਂ ਗੱਲਾਂ ਕਰਿਆ ਕਰੋ ਮੇਰੇ ਲਾਗੇ ਨੂੰੜੀਆਂ ਪੜੀਆਂ ਲੱਗਦੀਆਂ ਇਹ ਗੱਲਾਂ ਹੰਕਾਰਿਆ ਸੋ ਮਾਰਿਆ ਐਸ਼ਾ ਇੰਕਾਇਆ ਸਮਾਰਿਆ ਤੇ ਇਦਾਂ ਦੀਆਂ ਗੱਲਾਂ ਮੈਨੂੰ ਬੜੀਆਂ ਭੇੜੀਆਂ ਲੱਗਦੀਆਂ ਜੇ ਮੈਂ ਨਾ ਵੀ ਬੰਦੇ ਤੁਸੀਂ ਵੀ ਸਾਰੇ ਅੱਗੇ ਹੋ ਮੈਂ ਚਾਹਣਾ ਵੀ ਸਾਰੇ ਅੱਗੇ ਹੋ ਵਧੋ ਜੇ ਕੋਈ ਬੰਦਾ ਪ੍ਰੋਬਲਮ ਹੈ ਉਹਨੂੰ ਕੱਢ ਕੇ ਉਹਨੂੰ ਹੋਰ ਵਧਾਓ ਉਹ ਵੀ ਵਧਾਓ ਕੀ ਤੁਹਾਡਾ ਹੀ ਫਾਇਦਾ ਕਰਦੇ ਵੇ ਪਰ ਨਹੀਂ ਇੱਥੇ ਬਿਮਾਰੀ ਵਧਾਉਣ ਦੀ ਨਹੀਂ ਬਿਮਾਰੀ ਘਟਾਉਣ ਦੀ ਲੱਗੀ ਪਈ ਆ ਵੀ ਜੇ ਕੋ ਵਧਾਉਂਦੀ ਲੱਤਾਂ ਤੇ ਵਧੋ ਉਹਨੂੰ ਵੜਦੋ ਇਹਦੀ ਲਾਤੀ ਵੜਦੋ ਭੈ ਜੋ ਕਾਂ ਤਰੂ ਕਿਥੋਂ ਲਾਤੀ ਵੜਦੋ ਤੇ ਆ ਗੱਲਾਂ ਵਾ ਤੇ ਕਈ ਵਾਰੀ ਮੈਨੂੰ ਇੱਕ ਅਜੀਤ ਗੱਲਾਂ ਐ ਬੜੇ ਸਮਿਆਂ ਤੋਂ ਚੱਲੀ ਆ ਰਹੀਆਂ ਮੈਨੂੰ ਇੱਕ ਰਿਸ਼ਤੇਦਾਰ ਤੇ ਆਪਣੇ ਆਪਣੇ ਆਖੜੀਆਂ ਸੱਜਣ ਮਿੱਤਰ ਇਹ ਵੋ ਉਹ ਹੰਕਾਰ ਵੜਾ ਕਰਦਾਈ ਅਚੀ ਗੋੜੀ ਮਹ ਹੈਗੀ ਹਾਂ ਦੱਸ ਬੋਲੋ ਏ ਹੈਗੀ ਓਏ ਤੇਰੇ ਹਿਸਾਬ ਨਾਲ ਇਗੋ ਹੰਕਾਰ ਹੋਗਾ ਤੇ ਮੇਰਾ ਤਾਂ ਰਤਬਾ ਕੁਆਲਿਟੀ ਐ ਜਿਹੜੇ ਮੈਂ ਕੰਮ ਕੀਤੇ ਜਾਂ ਫਿਰ ਆਪਣੀ ਥਰੀ ਤੇ ਝਾਲ ਵਿਖਾ ਕੀਤਾ ਹੀ ਕੋਈ ਜਾਂ ਦੇ ਬਰਾਬਰ ਆ ਕੇ ਗੱਲ ਕਰ ਸਰੀਰ ਦੇ ਹਿਸਾਬ ਨਾਲ ਮੈਂ ਇੱਕ ਵਾਰੀ ਸਟੂਡੀਓ ਦਾ ਨਾ ਚੱਲ ਗਿਆ ਹੈ ਨਾ ਮੈਂ ਕੋਈ ਵੀ ਕੰਮ ਕਰਦਾ ਹਾਂ 15 ਸਾਲ ਪਹਿਲਾਂ ਇੱਕ ਰੌਲਾ ਪਤਾ ਮੈਂ ਬਾਅਦ ਸਟੂਡੀਓ ਕੁਲਚਿਆਂ ਦੀ ਰੇੜੀ ਲਾ ਦੇਣਾ ਤੇ ਲੋਕਾਂ ਨਾਲ ਬਾਅਦ ਕੁਲਚੇ ਖਾਣੇ ਕਿਉਂ ਮੈਂ ਸਫਾਈ ਦਾ ਕੰਮ ਕਰ ਦੇਣਾ ਮੈਂ ਬਾਅਦ ਸਟੂਡੀਓ ਸਵੇਰੇ ਉੱਥੇ ਮੋਚੀ ਦੇ ਲਾ ਕੇ ਪਾਲਚ ਕਰਨੀ ਸ਼ੁਰੂ ਕਰਦੇ ਨਾ ਜੁੱਤੀ ਬਾ ਮੈਂ ਮੇਰਾ ਸਟੈਂਡਰਡ ਬਣਾ ਦੇਣਾ ਮੈਂ ਪਾਲਚ ਹੀ ਧੀ ਵਧੀਆ ਕਰਦੇ ਨਹੀਂ ਜੁੱਤੀ ਇਹੋ ਹੀ ਚਮਕਾ ਦੇਣੀ ਹੈ ਤੇ ਮੇਰਾ ਲਾਗੇ ਮੋਚੀ ਦਾ ਛਤਰ ਖੜ ਗਿਆ ਨਾ ਜੀ ਮੋਚੀ ਦਾ ਛਤਰ ਖੜ ਗਿਆ ਨਾ ਉਹਨੇ ਹਣਾਏ ਇਹਨੇ ਮੇਰੀ ਦੁਕਾਨ ਫੇਲ ਕਰਤੀ ਸਿਆਪੇ ਤੇ ਮੇਰੇ ਕਈ ਆ ਜਿੱਥੇ ਕਿਤੇ ਮੈਂ ਇੱਕ ਇੱਕ ਤੁਕੜੀ ਜੁੜੀ ਦੱਸਾਂ ਤੇ ਮੁੜ ਕੇ ਮਿਲਵਾ ਦੇ ਤੋ ਯਾਰ ਹੰਕਾਰ ਪਹਾ ਠੀਕ ਆ ਯਾਰ 30 ਸਾਲ ਤੋਂ ਹੰਕਾਰ ਹੀ ਵਿਕਿਆ ਜਬਾਜ਼ ਜੁੜੀ ਦਾ ਜਦੋਂ ਮੇਰਾ ਹੰਕਾਰ ਵਿਕਦਾ ਮੇਰੇ ਇਦਾਂ ਕਿਹਾ ਵਿਕਦਾ ਹੰਕਾਰ ਮੈਂ ਨਾ ਚੜਦੀ ਗਲਾਂ 'ਚ ਮੈਂ ਆਹ ਆ ਤੁਹਾਡੇ ਸਾਹਮਣੇ ਹੰਕਾਰਿਆ ਮੈਂ ਕਿੰਨਾ ਮੇਰਾ ਰਤਬਾ ਮੇਰੀ ਕੁਆਲਿਟੀ ਆ ਮੇਰੀ ਪਰਸਨੈਲਿਟੀ ਆ ਉਸ ਵਾਇਗਰੂ ਨੇ ਦਿੱਤੀ ਆ ਮੇਰਾ ਮੇਰਾ ਸ਼ਰੀਰ ਦਾ ਇਹ ਤਾਂ ਮਿੱਟੀ ਆ ਮਰਨਾ ਕੇ ਇਹਦਾਂ ਸਾਰਿਆਂ ਨੇ ਮਰਨਾ ਮੈਂ ਇਸ ਇਕੱਲੇ ਥੋੜੀ ਮਰਨਾ ਨਹੀਂ ਮਰਨਾ ਸਾਰੇ ਮਰਨਾ ਆ ਮਿੱਟੀ ਆ ਪਰ ਇਹ ਵਾਇਗਰੂ ਨੇ ਇਹਨੂੰ ਚੀਜ਼ ਨੂੰ ਦਿੱਤਾ ਵਾ ਤੇ ਅਸੀਂ ਉਹਦੇ ਸਾਹਮਣੇ ਗੱਲ ਕਰਦੇ ਐਵੇਂ ਥੋੜੀ ਕਰੀ ਜੰਨੇ ਕਈ ਬੰਦੇ ਨਾ ਹਰ ਵੀ ਕੰਪੈਰੀਸ਼ਨ ਜੇ ਕਰੀਨ ਕਿ ਅਰਬਾਂ ਖਰਬਾਂ ਕਰੋੜਾ ਬਤੀ ਮ ਜੀਗਰ ਸਰੀਰ ਵੇਖੀ ਦਾ ਜੀਗਰ ਦਾ ਬੂਥੇ ਤੇ ਮਾਰੀਏ ਤੇਰੀ ਇਸੇ ਫਾਰਚੂਨਰ ਚੀ ਦਾ ਪੁਟਾ ਟਾ ਪੁਟਾ ਟਾਉਂਦਾ ਨੂੰ ਮੇਰਾ ਕਈ ਨਾ ਇਹੋ ਜਿਹੀ ਚੌਲ ਖਾਜੇ ਵੀ ਮੈਨੂੰ ਟੱਕਰਦੇ ਕਰੋੜਾ ਅਰਬਾਂ ਖਰਬਾਂ ਬਤੀ ਮੂੰਹ ਦੇ ਝੂੜੀਆਂ ਸਾਲਾ ਮੈਨੂੰ ਮੂੰਹ ਵੇਖ ਕੇ ਗੁੱਸਾ ਚੜਦਾ ਤੇ ਨਾ ਬੂਹੇ ਮਾਰਦੇ ਸਾਲੇ ਮੂੰਹ ਕਰੋੜਪਤੀ ਦੱਲਾ ਗੇ ਗੇ ਦਾ ਗੱਲਾ ਕਰੀ ਤੇ ਸਾਲੇ ਕੋ ਬੂ ਆਉਂਣੀ ਦੀ ਗੋਡੇ ਗੋਡੇ ਕਰੀ ਗਿਓਗਾ ਮੈਂ ਭਲਾੜ ਦੇ ਲਈ ਮੈਂ ਕੋਠੀ ਅਲ ਨਹੀਂ ਮੈਂ ਉੱਥੇ ਲੈ ਲੈ ਮੈਂ ਆਉ ਲੈ ਲੈ ਮੈਂ ਆ ਲੈ ਚੱਲ ਸਾ ਹਟ ਤੇਰੀ ਹਟ ਤੇਰੀ ਏ ਕਰਕੇ ਮੈਂ ਤਾਂ ਗੁੱਸਾ ਚੜਦਾ ਫਿਰ ਮੈਨੂੰ ਇਹ ਕਰਨਾ ਪਣਾ ਇਸ ਕਰਕੇ ਚਲੋ ਹੁਣ ਛੜੀ ਖੜਾ ਮੈਂ ਤੁਹਾਨੂੰ ਇਹ ਜਿਹੜੇ ਸਮਝਣ ਵਾਲੇ ਉਹ ਸਮਝ ਗਏ ਆ ਕਹਾਣੀ ਕੀ ਆ ਕੁਆਰਟੀਕੇਟਰ ਰਤ ਤੇਰੀ ਓਏ ਥਾਪੀ ਮਾਰਦਾ ਜੀ ਥਾਪੂ ਹੋ ਕਰਦਾਂਗੇ ਛੱਟ ਰਤ ਤੇਰੀ ਅਹੀਂ ਇੰਨੀ ਗੱਲ ਕਹਿ ਤੀ ਨਾ ਲੋਕੀ ਯਾ ਕਿੰਨੀਆਂ ਗੰਦੀਆਂ ਗੱਲਾਂ ਕੱਢਦੇ ਆ ਇਹ ਦਾਦਿਆਂ ਜੀ ਔਰ ਗਾਇਨਕ ਕੀਤੀ ਗੱਲ ਐ ਮੈਂ ਇੰਨੀ ਕਹਿਦਾ ਨਾ ਕਿਸੇ ਨੂੰ ਹਟ ਤੇਰੀ ਹਟ ਤੇਰੀ ਕਹਿਦਾ ਨਾ ਯਾਰ ਖਾਲ ਦੇ ਬਰਾਬਰ ਜੇ ਤੇ ਐਦਾਂ ਦਾ ਹਫ਼ਤਾ ਵਹਿ ਗਿਆ ਆਪਣੇ ਚਲੋ ਕੋਈ ਮੈਂ ਝੂਠੀ ਮਾਰਨਾ ਪੈਗ ਵੀ ਲਾਇਆ ਜੇ ਇਹ ਨਾ ਇਹ ਪੈਗ ਲਾ ਕੇ ਕਰਦਾ ਹੀ ਰੋਲਾ ਪਰ ਫਿਰ ਮੈਂ ਭੋੜਾ ਜਾ ਤੋ ਪੁੱਠੇ ਬੋਲਦਾ ਪੈਗ ਦਾ ਮੈਂ ਕੀ ਕਰਦਾ ਚਲੋ ਚੱਕਰਾਈ ਸੱਸੀ ਗਾਲ ਤੱਕਾ ਲਾਈਂਦੇ ਲਾਈਂਦੇ ਲਾਈ ਚਲੋ ਇਹਦਾ ਜਿੱਥੇ ਪੈਰ ਗਡੋਲੇ ਉੱਥੇ ਹੀ ਖੜੇ ਆ ਆਪਦੀ ਮਰਜ਼ੀ ਉਹ ਦਾ ਪਿੱਛੇ ਹਟ ਜਾਗੇ ਨਹੀਂ ਨਹੀਂ ਕਿਸੇ ਦੇ ਧੱਕਿਆ ਨਹੀਂ ਹਟਦੇ ਮਾਗਰੋਂ ਬਹੁ ਬਹੁ ਜੁਨੀ ਮਰਜ਼ੀ ਕਰੀ ਚੱਲੋ ਜਿਨੇ ਜੋ ਕਰਨਾ ਸੀ ਉਹ ਤਾਂ ਕਰ ਹੀ ਦਿੱਤਾ ਜੋਰ ਬਿਨਾ ਪਟਾਤ ਹੰਕਾਰ ਨਹੀਂ ਏ ਰਤਬਾ ਮੂਸੇ ਜਗ ਰਿਆ ਸਿਰ ਤੇ ਚੋਬਰ ਟਟ ਟ ਪੈਂਦਾ ਟੈਂਪੂ ਨਹੀਂ ਜੋ ਪੜ ਕਦੇ ਰਹਿੰਦੇ ਹਉ ਕੁਝ ਕੇ ਵਕਤ ਲਈ ਹੱਥਾਂ ਦੇ ਹਥਿਆਰ ਛੱਡੇ ਆਦਮ ਗਿਆ ਜਤ ਫੈਮ ਪਾਲ ਲਿਆ ਲੋਕਾਂ ਦੀ ਨਾ ਕਈ ਲੋਕਾਂ ਦੀ ਥੋੜੀ ਜਿਹੀ ਮੈਮਰੀ ਵੀਕ ਹੈ ਉਹ ਸਿੱਧੂ ਆ ਇਹ ਲੋਕ ਜੇਗਾ ਤੂੰ ਭੁੱਲ ਜਾਂਦੇ ਉਹ ਕਦੋਂ ਸ਼ੇਰਾਂ ਛੱਡੇ ਸ਼ਿਕਾਰ ਹੇਰ ਨਦੀਆਂ ਰੋਕਾਂ ਦੇ ਪਤਾ ਕੀ ਗੱਲ ਆ ਬਾਈ ਹਰੇਕ ਬੰਦੇ ਦੀ ਜ਼ਿੰਦਗੀ ਦੇ ਆਪਣੇ ਸਰਕਮਸਟੈਂਸਸ ਹੁੰਦੇ ਨੇ ਉਸ ਹਿਸਾਬ ਨਾਲ ਜਿਉਂਦਾ ਮੇਰਾ ਵੀ ਉਹੀ ਸੁਭਾਅ ਹੈ ਹਰੇਕ ਬੰਦੇ ਨੂੰ ਥੋੜੀ ਜਿਹੀ ਪਰਸਨਲ ਸਪੇਸ ਦੇ ਵਿੱਚ ਆਜ਼ਾਦੀ ਹੁੰਦੀ ਹੈ ਵੀ ਉਹ ਯਾਰ ਆਪਣੀ ਚਾਰ ਦੀਵਾਰੀ 'ਚ ਬਹਿ ਕੇ ਆਪਣੇ ਭਰਾਵਾਂ ਨਾਲ ਬਹਿ ਕੇ ਆਪਣੇ ਮਾਪਿਆਂ ਨਾਲ ਬਹਿ ਕੇ ਇੰਜੋਏ ਕਰੇ ਜਾਂ ਕਿਤੇ ਵੀ ਨਾ ਪਰ ਬੜੇ ਲੋਕ ਤੁਹਾਨੂੰ ਜੱਜ ਕਰ ਜਾਓ ਹਿਸਾਬ ਨਾਲ ਮੈਨੂੰ ਤਾਂ ਬਾਲਾ ਹੀ ਕਰਦੇ ਆ ਫਿਰ ਮੈਂ ਸੱਚਰਾ ਸ਼ਰੀਕ ਹਾਂ ਨਾ ਤਾਂ ਕਰਕੇ ਸਾਨੂੰ ਕਹਿੰਦੇ ਨੇ ਤੁਸੀਂ दारू ਪੀਨੇ ਵੀ ਚਲੋ दारू ਹੀ ਪੀਤੇ ਤੁਹਾਡੇ ਵਾਂਗੂ ਪਰਵੱਟੇ ਤਾਂ ਨਹੀਂ ਮਨਾਏ ਅਸੀਂ